ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਆਏ ਹਾਂ ਜੀ, ਇਹ ਚੌਥੇ ਜਾਂ ਪੰਜਵੇਂ ਸੂਏ ਮੱਝ ਦੀ ਹੈਗੀ ਹੈ ਦੋਸਤੋ। ਏਰੀਆ ਦੋਸਤੋ ਜਿਹੜਾ ਹੈਗਾ, ਉਹ ਇਲਾਕੇ ਦੀ ਗੱਲ ਕਰੀਏ ਆਪਾਂ ਤਾਂ ਪਿੰਡ ਘੱਗਾ ਹੈਗਾ ਜੀ, ਤਹਿਸੀਲ ਇਸ ਦੀ ਖਡੂਰ ਸਾਹਿਬ ਹੈ ਜੀ, ਜ਼ਿਲ੍ਹਾ ਤਰਨਤਾਰਨ ਪੈ ਜਾਂਦਾ ਦੋਸਤੋ। ਬਾਕੀ ਇਹ ਮੱਝ ਦੀ ਗੱਲ ਕਰੀਏ ਜੀ, ਤਕਰੀਬਨ ਇੱਕ ਮਹੀਨੇ ਦੀ ਸੂਈ ਹੈਗੀ ਆ। ਸੂਇਆਂ ਦੇ ਵਿੱਚ ਤਾਂ ਬਿਲਕੁਲ ਮੱਝ ਹੈਗੀ ਆ ਵੀਰੋ, ਪਰ ਜਿਹੜੇ ਮੇਰੇ ਵੀਰ ਨੇੜੇ ਲੱਗਦੇ ਪਿੰਡ ਦੇ ਹਨ, ਕੋਈ ਵਸਨੀਕ ਜਾਂ ਖਰੀਦਣ ਦੇ ਚਾਹਵਾਨ ਹੋਣ, ਉਹ ਜ਼ਰੂਰ ਖਰੀਦ ਸਕਦੇ ਨੇ। ਵੀਰ ਜੀ ਦੇ ਨੰਬਰ ਮੈਂ ਜਿਹੜੇ ਹੈਗੇ ਹਨ ਉਹ ਤੁਹਾਨੂੰ ਦੱਸ ਦਿੰਦਾ ਹਾਂ ਜੀ, ਵਿੱਚ ਇਹ ਵੀਡੀਓ ਦੇ ਆਪਾਂ ਲਾਸਟ ਵਿੱਚ ਤੁਹਾਨੂੰ ਜ਼ਰੂਰ ਦੇ ਦਾਂਗੇ, ਤੁਸੀਂ ਉਹਨਾਂ ਨੰਬਰਾਂ 'ਤੇ ਕੰਟੈਕਟ ਕਰਕੇ ਇਹ ਮੱਝ ਖਰੀਦ ਸਕਦੇ ਹੋ। ਬਾਕੀ ਦੋਸਤੋ, ਇਸ ਦੇ ਥੱਲੇ ਜਿਹੜੀ ਕਾਫ ਦੀ ਗੱਲ ਕਰੀਏ ਤਾਂ ਇਹ ਕੱਟੀ ਹੈਗੀ ਆ। ਬਾਕੀ ਅੱਠ ਲੀਟਰ ਦਿਨ ਦੇ ਮਿਲਕ ਦੀ ਇਸ ਦੀ ਕਪੈਸਿਟੀ ਹੈਗੀ ਹੈ ਦੋਸਤੋ। ਬਾਕੀ ਤੁਸੀਂ ਮੱਝ ਆਪ ਹੀ ਦੇਖ ਸਕਦੇ ਹੋ, ਸਿੰਗਾਂ ਦੀ ਬਣਤਰ ਵੇਖ ਸਕਦੇ ਹੋ, ਜਿਵੇਂ ਦਾ ਢਾਂਚਾ ਇਸ ਦਾ ਹੈਗਾ ਸਰੀਰਕ, ਉਹ ਤੁਸੀਂ ਵੇਖ ਸਕਦੇ ਹੋ। ਬਾਕੀ ਜਿਹੜੇ ਮੇਰੇ ਵੀਰ ਖਰੀਦਣ ਦੇ ਚਾਹਵਾਨ ਹੋਣ, ਉਹ ਸੰਪਰਕ ਕਰ ਸਕਦੇ ਹੋ। ਮੁੱਲ ਵੀਰ ਜੀ ਪਚਵੰਜਾ ਹਜ਼ਾਰ ਰੁਪਈਆ ਬਾਈ ਹੋਰੀ ਕਰਦੇ ਨੇ, ਬਾਕੀ ਤੁਸੀਂ ਆਪਦੇ ਹਿਸਾਬ ਨਾਲ ਵੀ ਲਗਾ ਸਕਦੇ ਹੋ।